ਗੈਂਗਸਟਰਵਾਦ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ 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 ਹਾਏ, ਪੁਲਿਸ ਪ੍ਰਸ਼ਾਸਨ ਹਾਏ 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 ਹਾਏ, ਮੁਰਦਾਬਾਦ ਮੁਰਦਾਬਾਦ।
ਜੀ, ਫਰਾਈਡੇ ਈਵਨਿੰਗ ਨੂੰ ਅ, ਬਟਾਲਾ ਸਿਟੀ ਦੇ ਅੰਦਰ ਪੁਲਿਸ ਸਟੇਸ਼ਨ ਸਿਟੀ ਦੀ ਜੁਰਿਸਡਿਕਸ਼ਨ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਜੀ, ਬੜਾ ਮੰਦਭਾਗਾ ਇਨਸੀਡੈਂਟ ਸੀਗਾ, ਜਿਹਦੇ ਵਿੱਚ ਅ, ਕੁਝ ਅਣਪਛਾਤੇ ਵਿਅਕਤੀ ਅ, ਜਿਹੜੇ ਆਏ ਤੇ ਇੱਕ ਸ਼ਾਪ ਦੇ ਉੱਤੇ ਗੋਲੀਆਂ ਚਲਾ ਕੇ ਗਏ, ਜਿਹਦੇ ਵਿੱਚ ਦੋ ਜਣਿਆਂ ਦੀ ਡੈਥ ਹੋ ਗਈ ਸੀਗੀ ਤੇ ਚਾਰ ਜਣੇ ਇੰਜਰਡ ਹੋ ਗਏ ਸੀਗੇ। ਅ, ਉਸੇ ਸੰਬੰਧ ਵਿੱਚ ਅੱਜ ਬਟਾਲੇ ਵਾਸੀਆਂ ਵੱਲੋਂ ਜਿਹੜੇ ਸ਼ਹਿਰ ਦੇ ਮੋਹਤਬਰ ਅ, ਵਿਅਕਤੀ ਸੀਗੇ, ਅ, ਉਹਨਾਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਹਦੇ ਤਹਿਤ ਉਹਨਾਂ ਦੀਆਂ ਕੁਝ ਡਿਮਾਂਡ ਸੀਗੀਆਂ, ਕੁਝ ਉਹਨਾਂ ਦੇ ਸੁਝਾਅ ਸੀਗੇ ਜਿਹੜੇ ਉਹਨਾਂ ਨੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਰੱਖੇ ਨੇ। ਆਫਟਰ ਜਿਹੜਾ ਉਹਨਾਂ ਨੇ ਸ਼ਹਿਰ ਦਾ ਇੱਕ ਸ਼ਾਂਤਮਈ ਢੰਗ ਦੇ ਨਾਲ ਇੱਕ ਰਾਊਂਡ ਲਗਾ ਕੇ ਬਾਅਦ ਵਿੱਚ ਗਾਂਧੀ ਚੌਂਕ ਦੇ ਵਿੱਚ ਉਹ ਇਕੱਠੇ ਹੋਏ। ਉਸ ਤੋਂ ਬਾਅਦ ਮਾਣਯੋਗ ਐਸਐਸਪੀ ਸਾਹਿਬ ਨੂੰ ਇੱਥੇ ਉਹਨਾਂ ਦੇ ਦਫ਼ਤਰ ਮਿਲਣ ਆਏ ਤੇ ਆ ਕੇ ਉਹਨਾਂ ਨੇ ਆਪਣੇ ਜਿਹੜਾ ਮੰਗ ਪੱਤਰ ਸੀਗਾ ਉਹ ਉਹਨਾਂ ਨੂੰ ਦਿੱਤਾ। ਅ, ਇਹਦੇ ਵਿੱਚ ਉਹਨਾਂ ਦੀ ਮੁੱਖ ਮੰਗ ਜਿਹੜੀ ਸੀਗੀ, ਇੱਕ ਤੇ ਇਸ ਜਿਹੜਾ ਇਨਸੀਡੈਂਟ ਹੋਇਆ ਇਹਦੀ ਤਫਤੀਸ਼ ਜਿਹੜੀ ਹੈ ਇਹ ਪ੍ਰੋਪਰ ਢੰਗ ਦੇ ਨਾਲ ਕਰਕੇ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਦੀ ਜਿਹੜੀ ਮੁੱਖ ਮੰਗ ਰੱਖੀ ਗਈ, ਜਿਹਦੇ ਤਹਿਤ ਮੈਂ ਦੱਸਣਾ ਚਾਹੁੰਦਾ ਕਿ ਪੁਲਿਸ ਆਲਰੇਡੀ ਕੰਮ ਕਰ ਰਹੀ ਹੈ ਤੇ ਐਫ ਆਈ ਆਰ ਰਜਿਸਟਰ ਹੋ ਚੁੱਕੀ ਹੈ, ਕੁਝ ਅਰੈਸਟ ਵੀ ਪਈਆਂ ਨੇ ਤੇ ਅ, ਲਗਾਤਾਰ ਜਿਹੜੀ ਉਹਦੀ ਤਫਤੀਸ਼ ਹੈ ਜਿਹੜੀ ਉਹਨੂੰ ਬੜੇ ਟੈਕਨੀਕਲ ਢੰਗ ਢੰਗ ਦੇ ਨਾਲ ਅੱਗੇ ਵਧਾਇਆ ਜਾ ਰਿਹਾ ਤੇ ਖੁਦ ਅ, ਮਾਣਯੋਗ ਐਸਐਸਪੀ ਸਾਹਿਬ ਇਹਨੂੰ ਮੋਨੀਟਰ ਕਰ ਰਹੇ ਨੇ, ਬਾਕੀ ਸਾਡੀਆਂ ਸਾਰੀਆਂ ਟੀਮਸ ਲੱਗੀਆਂ ਹੋਈਆਂ ਨੇ। ਇਸ ਤੋਂ ਇਲਾਵਾ ਉਹਨਾਂ ਦੀ ਦੂਸਰੀ ਮੰਗ ਸੀਗੀ ਕਿ ਸ਼ਹਿਰ ਦੇ ਵਿੱਚ ਜਿਹੜੀ ਨਾਕਾਬੰਦੀ ਤੇ ਪੈਟਰੋਲਿੰਗ ਵਧਾਈ ਜਾਵੇ ਤੇ ਆਮ ਤੌਰ ਤੇ ਇੱਕ ਇਸ਼ੂ ਮੰਨਿਆ ਜਾਂਦਾ ਹੈ ਕਿ ਫੋਰਸ ਦੀ ਜਿਹੜੀ ਹੈ ਬਹੁਤ ਕਮੀ ਹੈ। ਇਹਦੇ ਵਿੱਚ ਅ, ਮਾਣਯੋਗ ਐਸਐਸਪੀ ਸਾਹਿਬ ਦੀ ਮਾਣਯੋਗ ਡੀਜੀਪੀ ਪੰਜਾਬ ਅ, ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਉਹਨਾਂ ਨਾਲ ਅ, ਇਸ ਸੰਬੰਧ ਵਿੱਚ ਗੱਲਬਾਤ ਹੋਈ ਹੈ ਤੇ ਡੀਜੀ ਸਰ ਨੇ ਇਨ ਪ੍ਰਿੰਸੀਪਲ ਸਾਨੂੰ ਤਿੰਨ ਜਿਹੜੀਆਂ ਕੰਪਨੀਆਂ ਨੇ ਸਪੈਸ਼ਲੀ ਬਟਾਲਾ ਡਿਸਟ੍ਰਿਕਟ ਵਾਸਤੇ ਸਾਨੂੰ ਹੋਰ ਅਲਾਟ ਕਰਦੀਆਂ ਨੇ, ਜਿਹਦੇ ਨਾਲ ਸਾਡੀ ਜਿਹੜੀ ਨਾਕਾਬੰਦੀ ਹੈ ਤੇ ਪੈਟਰੋਲਿੰਗ ਦਾ ਜਿਹੜਾ ਇਸ਼ੂ ਹੈ ਉਹ ਸੌਰਟ ਆਊਟ ਹੋ ਜਾਏਗਾ ਤੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ, ਤਿਉਹਾਰਾਂ ਦੇ ਦਿਨ ਨੇ, ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਕਿ ਸ਼ਹਿਰ ਦੇ ਵਿੱਚ ਸ਼ਾਮ ਨੂੰ ਪੈਟਰੋਲਿੰਗ ਐਂਡ ਨਾਕਾਬੰਦੀ ਪ੍ਰੋਪਰ ਕੀਤੀ ਜਾਏਗੀ। ਅ, ਇਸ ਤੋਂ ਇਲਾਵਾ ਉਹਨਾਂ ਦੀਆਂ ਕੁਝ ਲੋਕਲ ਡਿਮਾਂਡ ਸੀਗੀਆਂ, ਜਿਹੜੀਆਂ ਇੰਡੀਵਿਜੂਅਲ ਪਰਸਨ ਦੇ ਕੋਈ ਪੁਰਾਣੇ ਇਸ਼ੂਜ਼ ਸੀਗੇ, ਅ, ਉਹ ਵੀ ਜਿਹੜੇ ਹੈਗੇ ਨੇ ਸੌਰਟ ਆਊਟ ਕਰਾ ਦਿੱਤੇ ਗਏ ਨੇ।
ਤਾਂ ਜਿਨ੍ਹਾਂ ਨੇ ਗੋਲੀ ਚਲਾਈ, ਕੋਈ ਲੱਗਾ ਥੋੜਾ ਪਤਾ ਨਹੀਂ?
ਜੀ, ਜਿੱਦਾਂ ਤੁਹਾਨੂੰ ਦੱਸਿਆ ਕਿ ਕੁਝ ਅਰੈਸਟ ਹੋਈਆਂ ਨੇ ਤੇ ਬਾਕੀ ਤਫਤੀਸ਼ ਚੱਲ ਰਹੀ ਹੈ। ਵੀ ਆਰ ਹੋਪਫੁਲ ਕਿ ਅਸੀਂ ਪਹਿਲੇ ਕੇਸ ਵੀ ਜਿਹੜੇ ਨੇ ਉਹਨਾਂ ਨੂੰ ਵੀ ਟਰੇਸ ਕਰਨ ਵਿੱਚ ਕਾਮਯਾਬ ਹੋਏ ਹਾਂ, ਜਿਹੜੇ ਪ- ਪਿਛਲੇ ਅ, ਬਟਾਲਾ ਵਿੱਚ ਕੇਸ ਜਿੰਨੇ ਵੀ ਹੋਏ ਨੇ, ਤੇ ਸਾਨੂੰ ਉਮੀਦ ਹੈ ਕਿ ਜਿਸ ਹਿਸਾਬ ਨਾਲ ਸਾਡੀ ਇਨਵੈਸਟੀਗੇਸ਼ਨ ਅੱਗੇ ਚੱਲ ਰਹੀ ਹੈ, ਅਸੀਂ ਇਸ ਕੇਸ ਨੂੰ ਵੀ ਜਲਦ ਤੋਂ ਜਲਦ ਕਰੈਕ ਕਰ ਲਵਾਂਗੇ।
ਉਹਨਾਂ ਇਹ ਗੱਲ ਕਹੀ ਆ ਕਿ ਜਿਹੜੇ ਵੀ ਬੰਦੇ ਆ ਫੜ ਲਏ ਆ, ਉਹ ਛੱਡੇ ਨਹੀਂ ਜਾਣਗੇ। ਜੇ ਕੋਈ ਹੋਰ ਕੋਈ ਕਮੀ ਪੇਸ਼ੀ ਹੋਈ, ਉਹ ਪੂਰੀ ਕੀਤੀ। ਉਹਨਾਂ ਨੂੰ ਕਹਿੰਦੇ ਕਿ ਤਿੰਨ ਕੰਪਨੀਆਂ ਜਿਹੜੀਆਂ ਸਾਨੂੰ ਬਟਾਲਾ ਵਾਸਤੇ ਹੋਰ ਮਿਲ ਗਈਆਂ ਤੇ ਜਿਹਦੇ ਨਾਲ ਅਸੀਂ ਰਾਤ ਨੂੰ ਨਾਕਾ ਜਿਹੜੇ ਆ ਪੂਰੇ ਲਾ ਦਿਆਂਗੇ। ਅੱਜ ਜਿਹੜਾ ਬਟਾਲਾ ਸ਼ਹਿਰ ਦੇ ਲੋਕਾਂ ਨੇ ਬੰਦ ਦੀ ਕਾਲ ਦਾ ਸਮਰਥਨ ਦਿੱਤਾ, ਉਹਦਾ ਹੀ ਧੰਨਵਾਦ ਕਰਦੇ ਬਟਾਲਾ ਵਾਸੀਆਂ ਦਾ, ਨਾਲ ਹੀ ਪੁਲਿਸ ਪ੍ਰਸ਼ਾਸਨ ਦਾ ਵੀ। ਚਲੋ ਜਿਨ੍ਹਾਂ ਨੇ ਜੋ ਵੀ ਕੀਤਾ ਜਾਂ ਜਿਹੜੇ ਸੰਗਠਨ ਸਾਡੇ ਨਾਲ ਆਏ, ਕਾਂਗਰਸ ਆਈ, ਬੀਜੇਪੀ ਆਈ ਆ, ਅਕਾਲੀ ਆਏ ਆ, ਉਹ ਜਿਹੜੀਆਂ ਬਾਕੀ ਸ਼ੇਤਾਂ ਆਈਆਂ, ਉਹਨਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਮੰਗ ਪੱਤਰ ਦੇ ਆ ਜੀ ਐਸਐਸਪੀ ਸਾਹਿਬ ਨੂੰ, ਜੋ ਸ਼ਹਿਰ ਦੇ ਹਾਲਾਤ ਸੀ ਉਹਦੇ ਬਾਰੇ ਉਹਨਾਂ ਨੂੰ ਸਾਰਾ ਦੱਸਿਆ ਜੀ। ਜਿਹੜਾ ਗਰੀਬ ਫੈਮਿਲੀ ਹੈ, ਜਿਨ੍ਹਾਂ ਦਾ ਬੱਚਾ ਇਨੋਸੈਂਟ, ਉਹਦੇ ਬਾਰੇ ਕਹਿ ਕੇ ਆਏ ਕਿ ਵੀ ਉਹਨਾਂ ਦੇ ਸਰਕਾਰ ਨੂੰ ਬਚਾਓ, ਕਿ ਵੀ ਉਹਨਾਂ ਦੇ ਬੱਚੇ ਨੂੰ ਜਿਹੜਾ ਕਿ ਕੋਈ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ, ਜਿਹੜੀ ਜੇ ਕੋਈ ਉਹਨਾਂ ਨੂੰ ਸਰਕਾਰ ਵੱਲੋਂ ਮੁਆਵਜ਼ਾ ਮਿਲਣਾ ਚਾਹੀਦਾ। ਔਰ ਜੋ ਸ਼ਹਿਰ ਦਾ ਅੱਜ ਮਾਹੌਲ ਸੀ, ਹਾਂਜੀ, ਹੁਣ ਪ੍ਰੋਟੈਸਟ ਜਿਹੜਾ ਜੀ ਉਹ ਅਹ, ਬੜੇ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਉਹ ਸਾਡਾ ਨੇਪਰੇ ਚੜ ਗਿਆ ਔਰ ਅਸੀਂ ਐਸਐਸਪੀ ਸਾਹਿਬ ਨੇ ਕਿਹਾ ਜੀ ਕਿ ਜਿਹੜਾ ਅਸੀਂ ਐਸਐਸਪੀ ਸਾਹਿਬ ਦੇ ਆਸ਼ਵਾਸਨ ਤੋਂ ਅਸੀਂ ਸੈਟੀਸਫਾਈਡ ਹਾਂ ਕਿ ਜਿਹੜੇ ਉਹ ਕਹਿੰਦੇ ਵੀ ਅਸੀਂ ਹਰ ਜਗ੍ਹਾ ਤੋਂ ਜਿਹੜੇ ਨਾਕੇ ਜਿਹੜੇ ਚੁੱਕੇ ਗਏ ਸਨ, ਉਹ ਨਾਕੇ ਦੁਬਾਰਾ ਬਹਾਲ ਔਰ ਅਦਰ ਹੋਰ ਜਿਹੜੇ ਆ ਅਸੀਂ ਹੋਰ ਫੋਰਸ ਸਾਨੂੰ ਮਿਲ ਗਈ ਆ, ਅਸੀਂ ਹੋਰ ਲਗਾਵਾਂਗੇ ਤੇ ਜਿਹੜੇ ਬੰਦੇ ਨੇ, ਜਿਹੜੇ ਕਲਪ੍ਰਿਟਸ ਨੇ, ਜਿਹੜੇ ਨਾਮਜ਼ਦ ਜਿਹੜੇ ਹੋ ਗਏ ਨੇ, ਦੋ ਫੜੇ ਨੇ, ਵੀ ਉਹਨਾਂ ਨੂੰ ਨਹੀਂ ਛੱਡਿਆ ਜਾਏਗਾ ਔਰ ਜਿਹੜੇ ਬਾਕੀ ਰਹਿ ਗਏ ਨੇ ਉਹਨਾਂ ਨੂੰ ਫੜ ਲਿਆ ਜਾਏਗਾ ਬਹੁਤ ਜਲਦੀ।
ਹੁਣ ਜਿਹੜਾ ਪ੍ਰੋਟੈਸਟ ਖਤਮ ਕੀਤਾ ਜਾ ਰਿਹਾ ਜੀ? ਤੁਸੀਂ ਆਸ਼ਵਾਸਨ ਦਿੱਤਾ ਤੁਹਾਨੂੰ ਐਸਐਸ ਸਾਹਿਬ, ਸੰਤੁਸ਼ਟ ਹੋ ਤੁਸੀਂ ਉਹ ਤੋਂ? ਆਰੋਪੀਆਂ ਨੂੰ ਫੜਦਾ ਜਾਂਦਾ ਜੀ।